ਗੋਬਿੰਦ ਗਾਇਓ ਨਹੀਂ ਨੰਮ ਅਕਾਰਤ ਕੀ ਨਾ ਕੋਹ ਨਾਨਕ ਹਰ ਪਜ ਮਨਾ ਚਹਿ ਬਿਦ ਜਲ ਕੋ ਮੀਨ ਬਿਖੇਨ ਸਿਓ ਕਾਹੇ ਰਚਿਓ ਨਿਮਖ ਨਾ ਹੋਏ ਉਦਾਸ ਕੋਹ ਨਾਨਕ ਪਜ ਹਰ ਮਨਾ ਪਰ ਨਾ ਜਮ ਕੀ ਫਾਸ ਜਰਾ ਤਨ ਜੀਤ ਕਹੋ ਨਾਨਕ ਪਜ ਹਰ ਮਨਾ ਆਉਤ ਜਾਤ ਹੈ ਬੀਤ ਬਿਰਤ ਪਇਓ ਸੁਜੈ ਨਹੀਂ ਥਾਲ ਪਹੁੰਚੋ ਆ ਨ ਕਹੋ ਨਾਨਕ ਨਰਬਾਬ ਰੇ ਹੋ ਨ ਪਜੈ ਭਗਵਾਨ